ਹੈਲੋ, ਸਤਿ ਸ਼੍ਰੀ ਅਕਾਲ। ਅੱਜ ਵੇਖੋ ਆਪਣੇ ਫਰੀਦਕੋਟ ਦੇ ਵਿੱਚ ਲੱਗੀ ਪਈ ਰੌਣਕ ਮੇਲੇ ਦੀ, ਤੇ ਵੇਖੋ ਚਾਰ ਚੁਫੇਰੇ ਰੌਣਕਾਂ ਹੀ ਰੌਣਕਾਂ ਹੈਗੀਆਂ। ਤੇ ਦੇਖੋ ਫੁੱਲ ਰੌਣਕਾਂ। ਕਮੈਂਟਾਂ 'ਚ ਦੱਸੋ ਕਿ ਕਿੰਨੇ ਕਿੰਨੇ ਕੁ ਲੈ ਲਏ ਪਟਾਕੇ ਛੜਾਕੇ ਤੇ ਕਿੰਨੇ ਕਿੰਨੇ ਨਹੀਂ ਲਏ ਹੈਗੇ।
ਜਾ।
ਬਿਊਟੀਫੁਲ। ਆ ਜਾਓ, ਅੰਕਲ ਸਾਰਿਆਂ ਨਾਲੋਂ ਜ਼ਿਆਦਾ ਪਟਾਕੇ ਸਸਤੇ ਦਿੰਦਾ ਤੇ ਲੈ ਕੇ ਜਾਓ ਬਈ ਇੱਥੋਂ। ਬਾਬਾ ਫਰੀਦ ਨੂੰ ਸੜਕ ਜਾਂਦੀ ਆ, ਨੁੱਕਰ ਤੇ ਹੀ ਆ ਬਾਈ, ਤੇ ਬਹੁਤ ਵਧੀਆ ਰੇਟ ਹੈਗਾ, ਕੋਈ ਰੇਟ ਜ਼ਿਆਦਾ ਨਹੀਂ ਹੈਗਾ। ਤੇ ਇੱਥੋਂ ਪਟਾਕੇ ਜੋ ਲੈ ਕੇ ਘੱਟ ਰੇਟਾਂ ਤੇ ਮਿਲਦੇ ਹੈਗੇ ਆ, ਕੋਈ ਜ਼ਿਆਦਾ ਨਹੀਂ, ਸਾਰਾ ਫਰੈਸ਼ ਮਾਲ ਹੈਗਾ। ਇੱਕ ਇੱਕ ਚੀਜ਼ ਹਰੇਕ ਆਈਟਮ ਇੱਥੋਂ ਮਿਲੂਗੀ ਤੇ ਜ਼ਰੂਰ ਲੈ ਕੇ ਜਾਓ ਜੇ। ਪਹਿਲੀ ਵਾਰ ਬਾਈ ਨੇ ਲਾਈ ਹੈਗੀ ਆ ਤੇ ਆ ਕਰੋ। ਮੱਛੀ ਚੌਂਕ ਤੋਂ ਜਦੋਂ ਇੱਧਰੋਂ ਆਉਂਦੇ ਆ, ਸਾਹਮਣੇ ਹੈਗਾ ਤੇ ਬਿਲਕੁਲ ਸਾਹਮਣੇ ਹੈਗੀ ਸ਼ਾਪ, ਤੇ ਬੰਦਾ ਪਛਾਣ ਲਓ ਜਮਾਂ ਗੁੱਡ ਨਾਈਸ। ਲੈ ਗਿਆ ਟੇਲਰ ਆ, ਟੇਲਰ ਦੇ ਬਿਲਕੁਲ ਜਮਾਂ ਸਾਹਮਣੇ ਲਾਈ ਆ ਬਾਈ ਨੇ। ਪਟਾਕੇ ਲੈ ਜਾਓ ਤੇ ਬੇਇੱਜ਼ਤੀ ਨਾ ਕਰਾ ਦਿਓ ਬਸ।